ਕੱਲ ਜੀ ਸਾਰੇ ਭਰਾਵਾਂ ਨੂੰ ਬਾਰਡਰ ਵਲੌਗ ਤੇ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਆਹ ਨੇ ਜੀ ਆਪਣੇ ਗੁਰਸੇਵਕ ਭਾਈ ਹੁਣੀ। ਆਪਾਂ ਜਿਹੜਾ ਪਹਿਲਾ ਪਾਰਟ ਸਾਰੇ ਭਰਾਵਾਂ ਨੇ ਆਪਣਾ ਵੇਖਿਆ ਹੋਣਾ, ਤੇ ਆਪਾਂ ਜਿਹੜਾ ਵੀਡੀਓ ਲੰਬੀ ਹੋਣ ਕਰਕੇ ਆਪਾਂ ਦੂਜਾ ਪਾਰਟ ਬਣਾਉਂਦੇ ਪਏ ਹਾਂ। ਜਿਹੜਾ ਤੁਹਾਨੂੰ ਇੱਕ ਜੀਰਾ ਪਹਿਲਾਂ ਦਿਖਾਇਆ ਸੀ ਉਹ ਲਓ ਜੀ, ਆਹ ਬੱਚਾ ਜੀ। ਇਹ ਤੋਂ ਬਾਅਦ ਤੁਹਾਨੂੰ ਨੀਲੇ ਕਮੱਗਰਾਂ ਦਾ ਜਿਹੜਾ ਭਾਈ ਹੁਣੀ ਸ਼ੌਂਕ ਕਰਾਉਂਦੇ ਆ। ਠੀਕ ਹੈ ਜੀ। ਧੁੱਪ ਨਾਲ ਭਾਈ ਇੱਥੇ ਵੀਡੀਓ ਚੰਗੀ ਬਣਦੀ ਪਈ।
ਹਾਂ, ਤੈਨੂੰ ਮੈਂ ਉਹ ਆਖਣ ਡਿਆ ਸੀ।
ਹਾਂਜੀ ਹਾਂਜੀ। ਲਓ ਜੀ, ਲਓ ਜੀ, ਹੁਣ ਭਾਈ ਨੇ ਹੱਥ 'ਚ ਜਿਹੜਾ ਪੇਅਰ ਆ, ਤੁਹਾਨੂੰ ਇਹਦਾ ਹੀ ਸ਼ੌਂਕ ਕਰਾਉਂਦੇ ਆ।
ਨੀਲੇ ਕਮਗਰਾਂ ਦਾ।
ਅੱਛਾ ਜੀ, ਇਹ ਇਹ ਵੀ ਪਾਰ ਦੇ।
ਹਾਂ, ਇਹ ਕਬੂਤਰ ਹਾਂ ਪਾਰ ਦਾ ਖਰੀਦਿਆ ਸੀ ਤੇ ਆਹ ਮਾਦੀ ਨਾ ਤਾਂ ਇੱਥੇ ਰੁਲਦੀ ਰਹੀ ਸੀ
ਅੱਛਾ ਜੀ।
ਅੱਛਾ ਜੀ,
ਅੱਛਾ ਜੀ,
ਰੰਗਾ ਮੋਹਰਾਂ ਤੇ,
ਹਾਂਜੀ,
ਠੀਕ ਹੈ।
ਤੇ ਇਹ ਤੇ ਮੈਂ ਇੱਥੇ ਚੁਬਾਰੇ ਤੋਂ ਫੜੀ।
ਠੀਕ ਹੈ, ਇਹ ਆਪਣੇ ਘਰੇ ਲੱਥੀ ਜੀ।
ਠੀਕ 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 ਹੈ।
ਹਾਂ।
ਠੀਕ ਠੀਕ।
ਆਹ ਮਾਦੀ ਲਓ ਜੀ, ਆ ਪਹਿਲਾਂ ਤੁਹਾਨੂੰ ਮਾਦੀ ਦਾ ਸ਼ੌਂਕ ਕਰਾਉਂਦੇ ਆ।
ਹਾਂਜੀ।
ਇਹ ਮਾਦੀ ਕਾਫੀ ਦਿਨ ਜਿਹੜੀ ਰੁਲੀ ਆ ਤੇ ਬਾਅਦ ਵਿੱਚ ਭਾਈ ਉਹਨਾਂ ਦੇ ਜਿਹੜੇ ਆ ਇਹਨਾਂ ਨੇ ਫੜ ਲਈ ਸੀ।
ਹਾਂ, ਚੁਬਾਰੇ ਤੋਂ ਫੜੀ।
ਕਿਆ ਪਤਾ ਸ਼ਾਮ ਵੀਡੀਓ ਕੁਲਦੀਪ ਪੂਰੀ ਭੈਣ ਬਣਦੀ।
ਉਹ ਉੱਥੇ ਲਾਲ ਅੱਖਾਂ ਜਾਪੀਆਂ ਨਹੀਂ ਹੋਣੀਆਂ।
ਨਹੀਂ ਨਹੀਂ, ਲਾਲ ਅੱਖਾਂ ਪੂਰੀਆਂ, ਸਗੋਂ ਧੁੱਪ 'ਚ ਲਾਲ ਅੱਖਾਂ ਜਾਂਦੀਆਂ।
ਨਹੀਂ, ਉਹ ਨਹੀਂ ਚੰਗੇ। ਆਹ ਨਾਲ ਇਹਨਾਂ ਪੀ ਫੇਰ ਨੀਲਾ ਕਮਗਾ।
ਆ ਨਰ
ਹਾਂਜੀ।
ਹਾਂ
ਲਓ ਜੀ, ਆ ਨਰ ਜੇ ਇਹਦੇ ਨਾਲ ਲੱਗਾ ਨੀਲਾ, ਪੂਰਾ ਨੀਲਾ। ਠੀਕ ਹੈ,
ਹਾਂਜੀ, ਇਹ ਕਰੀਬ ਝਾੜੇ ਬਸ।
ਲਓ ਜੀ,
ਬਸ ਇਹ ਆ ਵੀ ਅਜੇ ਇੱਥੇ ਲੈ
ਕਾਫੀ ਨੀਲੇ ਭਾਜੀ, ਠੀਕ ਹੈ ਜੀ, ਪਰ ਆਹ ਨੀਲਿਆਂ, ਠੀਕ ਹੈ ਜੀ।
ਨੀਲੇ ਅਸੀਂ ਬਹੁਤ ਜ਼ਿਆਦਾ ਵੇਖੇ ਆ, ਬਿਲਕੁਲ ਹੀ ਨੀਲਾ ਜੇ, ਐਂ ਲੱਗਦਾ ਪਿਆ ਵੀ ਜਿਵੇਂ ਕਾਲਾ ਜਾਗ ਹੁੰਦਾ। ਠੀਕ ਹੈ, ਪਰ ਨੀਲਾ ਕਬੂਤਰ ਜੇ ਪੂਰਾ। ਵਾਕਿਆ ਹੀ ਭਾਈ ਨੇ ਨਸਲਾਂ ਬਣਾਈਆਂ ਬਹੁਤ ਟੌਪ ਦੀਆਂ। ਹਲੋ ਜੀ, ਓਕੇ।
ਕਾਲਾ ਕਬੂਤਰ ਜੀ।
ਅੱਛਾ ਜੀ।
ਵੇਖੋ ਹਾਂਜੀ, ਖੱਟੇ ਲਾਲ ਅੱਖਾਂ ਤੇ ਖੱਟੀਆਂ ਪਲਕਾਂ।
ਲਾਹੌਰ ਦਾ ਕਬੂਤਰ ਜੀ। ਅੱਛਾ
ਠੀਕ ਠੀਕ।
ਆਹ ਇਹਦੇ ਨਾਲ ਮਾਦੀ ਲਾਈ ਜੀ।
ਅੱਛਾ ਜੀ।
ਠੀਕ ਠੀਕ।
ਇਹ ਵੀ ਵੱਡੇ ਡੱਬ ਵਾਲੇ ਕਬੂਤਰ ਜੀ।
ਅੱਛਾ, ਮਾਦੀਆਂ ਆਪਾਂ ਘਰੋਂ
ਅੱਛਾ, ਆਪਣੇ ਘਰ ਦੀ ਪੱਠੀ।
ਹਾਂ, ਘਰ ਦੇ।
ਲਓ ਜੀ, ਜਿੰਨਾ ਵੇਖਿਆ ਹੋਵੇ ਪਹਿਲਾ ਪਾਰਟ ਜੀ,
ਘਰ ਦੀ ਨਸਲ ਬਾਈ ਜੀ ਆਪਾਂ ਅੱਗੇ ਖੜਨੇ ਆ, ਠੀਕ ਹੈ ਜੀ।
ਹਾਂ
ਉਹਨਾਂ ਨੂੰ ਪਤਾ ਹੀ ਹੈ ਜੀ, ਇਹਨਾਂ ਦਿਖਾਇਆ ਸੀ ਜੀ ਵੱਡਾ ਡੱਬ ਵਾਲਾ ਕਬੂਤਰ, ਉਹਨਾਂ ਦੀ ਪੱਠੀ ਘਰ ਦੀ ਭਾਈ ਇਹਨਾਂ ਦੇ ਗੁਰਸੇਵਕ ਭਾਈ ਨੇ ਬਹੁਤ ਵਧੀਆ ਨਸਲਾਂ ਤਿਆਰ ਕੀਤੀਆਂ ਨੇ।
ਹਾਂਜੀ।
ਤੇ ਜਿੰਨਾ ਪਹਿਲਾ ਪਾਰਟ ਨਹੀਂ ਵੇਖਿਆ ਮੇਰੇ ਭਰਾ ਜ਼ਰੂਰ ਜਾ ਕੇ ਵੇਖੋ ਜੀ। ਲਓ ਜੀ, ਆ ਵੱਡਾ ਕਬੂਤਰ ਜੀ, ਇਹ ਕਬੂਤਰ ਭਾਈ ਨਾ ਲਿਆ ਸੀ ਭਾਈ ਕਿਸੇ ਕੋਲ ਲਿਆ ਸੀ ਜੇ।
ਹਾਂ ਹਾਂਜੀ।
ਤੇ ਆ ਲਓ ਜੀ ਆਪਾਂ
ਇਹ ਨਹਿਰ ਤੋਂ ਮੁੰਡੇ ਸਫੈਦੇ ਤੋਂ ਲਾਇਆ।
ਠੀਕ ਠੀਕ। ਲਓ ਜੀ, ਸਫੈਦੇ ਤੋਂ ਕਬੂਤਰ ਲਾਇਆ ਸੀ ਤੇ ਭਾਈ ਉਹਨਾਂ ਜਿਹੜਾ ਖਰੀਦਿਆ ਸੀ ਉਹਨਾਂ ਦਾ। ਆਹ ਆੜੀ ਕਬੂਤਰੀ ਆ ਡੱਬ ਵਾਲਿਆਂ ਚੋਂ ਨਿਕਲੀ ਜੇ ਆਹ ਆੜੀ, ਇਹ ਭਾਈ ਉਹਨਾਂ ਇਹਦੇ ਨਾਲ ਲਾਈ ਜੇ, ਇਹਦਾ ਤੁਹਾਨੂੰ ਸ਼ੌਂਕ ਕਰਾਉਂਦੇ ਹਾਂ। ਤੇ ਜਿਹਨੇ ਵੀਰ ਨੇ ਪਹਿਲੀ ਵੀਡੀਓ ਨਹੀਂ ਵੇਖੀ, ਪਲੀਜ਼ ਜਾ ਕੇ ਵੇਖਿਓ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਕਿਹੜੇ ਜੋੜੇ ਦੀ ਪੱਠੀ ਹੈ ਜੀ। ਠੀਕ ਹੈ ਜੀ, ਆ ਲਓ ਪਰ
ਚਲ ਕਲਰ ਦਿਖਾ ਛੱਡ।
ਲਓ ਜੀ, ਆਹ ਕਲਰ ਨਿਕਲਿਆ ਡੱਬ ਵਾਲਿਆਂ ਚੋਂ ਬਿਲਕੁਲ ਹੀ ਗਾੜਾ। ਠੀਕ ਹੈ।
ਪਾਕਿਸਤਾਨ ਦਾ ਕਬੂਤਰ, ਮਾਦੀ ਦੀ ਅੰਦਰੋਂ ਵੀ ਵਿਖਾ ਦਈਏ ਇਹੋ ਚੀਜ਼।
ਚਲੋ ਅੱਛਾ ਜੀ।
ਕੋਈ ਨਹੀਂ, ਮਾਦੀ ਦਿਖਾ ਦਿਓ
ਚਲੋ ਕੋਈ ਨਹੀਂ ਹੈ ਪਹਿਲਾਂ।
ਹਾਂ
ਪਹਿਲਾਂ, ਤੁਸੀਂ ਨਰ ਦਾ ਸ਼ੌਂਕ ਕਰਾ ਦਿਓ, ਆਪ ਕਰਾ ਦਿਓ ਨਰ ਦਾ ਸ਼ੌਂਕ।
ਹਾਂ
ਮੰਨ ਜੇ ਆ ਆ ਪੱਠੇ ਦੇ।
ਨਹੀਂ, ਉਹ ਇਹ ਕਮੱਗਰ ਦੇ।
ਇਸ ਤਰ੍ਹਾਂ ਇਸ ਤਰ੍ਹਾਂ ਫਿਰ।
ਅੱਛਾ ਜੀ, ਵੱਡੇ ਕਮੱਗਰ ਦੇ, ਠੀਕ ਠੀਕ ਹੈ।
ਹਾਂਜੀ,
ਲਓ ਜੀ, ਆ ਵੱਡੇ ਕਮੱਗਰ ਦੇ ਬੱਚੇ ਆ। ਠੀਕ ਹੈ ਜੀ। ਆਹ ਵੱਡੇ ਇਹਨਾਂ ਦਾ ਹੈਗਾ ਆ ਕਮੱਗਰਾਂ ਦਾ ਜੋੜਾ, ਉਹਦੇ ਬੱਚੇ ਆ ਭਾਈ ਉਹਨਾਂ ਨੇ।
ਕਮੱਗਰ ਉਹਦੇ ਬੱਚੇ।
ਹਾਂਜੀ।
ਬਹੁਤ ਹੀ ਵਧੀਆ ਭਾਈ ਉਹਨਾਂ ਨੇ ਜਿਹੜੇ ਆਪਣਾ ਨਸਲਾਂ ਤਿਆਰ ਕੀਤੀਆਂ ਨੇ। ਤੁਹਾਨੂੰ ਸ਼ੌਂਕ ਕਰਾਉਂਦੇ ਆ, ਫੜੇ ਇੱਕ ਮਿੰਟ। ਲਓ ਜੀ, ਵੇਖੋ ਜੀ, ਬਿਲਕੁਲ ਹੀ ਪੀਲੀ ਪਲਕ ਦੇ ਵਿੱਚ ਟੱਚ ਮਾਰਦਿਆ ਕਰਨਾ। ਠੀਕ ਹੈ, ਇਹਨੂੰ ਰੋਕ। ਵੀਰ ਜੀ, ਕੰਮ ਜੀ ਕੋਈ ਨਹੀਂ, ਮੈਂ ਘਰੇ ਤੇ ਨਹੀਂ ਹੈਗਾ, ਮੈਂ ਗਿਆ ਕਿਤੇ। ਹਲੋ ਜੀ, ਉਹਦੇ ਨਾਲ ਜਿਹੜੀ ਆ ਪੱਠੀ ਹੈ ਜੀ, ਵੱਡੇ ਇਹਨਾਂ ਦੇ ਜਿਹੜਾ ਇੱਕ ਕਬੂਤਰ ਹੈਗਾ ਜੀ। ਹਾਂਜੀ, ਅੱਛਾ ਜੀ, ਵੱਡੇ ਕਮੱਗਰ ਦੀ।
ਅੱਛਾ ਜੀ।
ਹਾਂਜੀ, ਹਾਂ, ਪੱਠੀ ਜੀ।
ਲਓ ਜੀ, ਤੁਹਾਨੂੰ ਇਹਦਾ ਸ਼ੌਂਕ ਕਰਾਉਂਦੇ ਆ ਜੀ।
ਤੇ ਇਹ ਇਹ ਪੱਠੀ ਦੇ ਨਾਲ ਆ ਨਰ ਲਾਇਆ ਜੀ?
ਨਹੀਂ ਨਹੀਂ, ਅਜੇ ਨਹੀਂ ਲੱਗੀ, ਇਹ ਛੋਟੀ ਹੈ।
ਅੱਛਾ ਜੀ, ਅਜੇ ਜੋੜੇ ਨਹੀਂ ਲਗਾਏ, ਠੀਕ ਠੀਕ।
ਹਾਂਜੀ,
ਹਾਂਜੀ ਭਾਈ।
ਆਹ ਡੱਬ ਵਾਲੇ ਵੱਡੇ ਕਬੂਤਰ ਦੀ ਪੱਠੀ ਜੀ,
ਅੱਛਾ ਜੀ,
ਅੱਛਾ ਜੀ।
ਡੱਬ ਵਾਲੀ।
ਲਓ ਜੀ, ਵੱਡੇ ਇਹਨਾਂ ਦਾ ਜਿਹੜਾ ਮੇਨ ਬਰੀਡਰ ਨਰ ਆ ਜੀ ਤੇ ਜੋੜਾ ਮਤਲਬ ਕਿ ਉਹਦੀ ਆ ਪੱਠੀ ਜੇ ਗਾਂ ਵੱਡੇ ਡੱਬ ਵਾਲੇ ਦੀ।
ਹਾਂ, ਹਾਂਜੀ ਹਾਂਜੀ, ਹਾਂ ਹਾਂਜੀ।
ਆਹ ਪਰ ਦਾ ਵੀ ਸ਼ੌਂਕ
ਓਕੇ।
ਆਹ ਲਓ ਪੰਜੇ ਜੀ। ਹਾਂਜੀ ਭਾਈ, ਅੱਗੇ ਦੱਸੋ ਜੀ।
ਆਹ ਕਸੂਰੀ ਜੀਰੇ ਦਾ ਉਹਦਾ ਕਬੂਤਰ ਗੋਲਡਨ ਦਾ ਬੱਚਾ ਜੀ, ਜਿਹੜਾ ਛੇਆਂ ਮੋਹਰਾਂ ਵਾਲੇ।
ਠੀਕ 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 ਹੈ
ਅੱਛਾ ਜੀ, ਠੀਕ ਠੀਕ ਠੀਕ।
ਹਾਂਜੀ, ਲਾਲ।
ਜੀ, ਠੀਕ ਹੈ ਜੀ।
ਹਾਂਜੀ, ਪਹਿਲੇ ਪਾਰਟ 'ਚ ਬਾਈ ਜੀ ਆਪਾਂ, ਠੀਕ ਹੈ ਜੀ, ਉਹ ਕਬੂਤਰ ਦਿਖਾਇਆ ਵਾ।
ਹਾਂ।
ਕਬੂਤਰ ਦਿਖਾਇਆ ਜੀ, ਛੇ ਮੋਹਰਾਂ ਲੱਗੀਆਂ ਤੇ ਭਾਈ ਨੇ ਉਸ ਟਾਈਮ ਜਿਹੜਾ ਲਿਆ ਸੀ ਜੀ। ਠੀਕ ਹੈ ਜੀ। ਤੇ ਭਾਈ ਹੁਣੀ ਬਹੁਤ ਹੀ ਵਧੀਆ ਜਿਹੜੀ ਆ ਨਸਲ ਤਿਆਰ ਕਰ ਲਈ। ਠੀਕ ਹੈ, ਬਹੁਤ ਵਧੀਆ ਇਹਨਾਂ ਬਰੀਡਾਂ ਤਿਆਰ ਕੀਤੀਆਂ ਨੇ। ਤੇ ਜਦੋਂ ਤੁਹਾਨੂੰ ਪਤਾ ਜਿਹਨੂੰ ਸ਼ੌਂਕ ਹੋਵੇ ਜੀ, ਫਿਰ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਆ। ਤੇ ਭਾਈ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਬਹੁਤ ਜ਼ਿਆਦਾ ਆਪਣਾ ਪੈਸਾ ਖਰਚ ਕਰਕੇ ਜੀ ਜੋੜੇ ਬਣਾਏ ਆ। ਲਓ ਜੀ, ਤੇ ਭਾਈ ਹੁਣਾਂ ਦੇ ਇਸ ਵਾਰ ਵੀ ਚੈਂਪੀਅਨ ਹੋਏ, ਪਿਛਲੀ ਵਾਰ ਵੀ ਚੈਂਪੀਅਨ ਹੋਏ ਆ। ਬਸ ਭਾਈ ਨੇ ਆਪਾਂ ਨੂੰ ਕਿਹਾ ਵੀ ਆਪਣੀ ਵੀਡੀਓ ਬਣਾਉਣੀ ਤੇ ਅਸੀਂ ਕਿਹਾ ਜ਼ਰੂਰ ਭਾਈ ਆਪਾਂ ਵੀਡੀਓ ਤੁਹਾਡੀ ਬਣਾਉਂਦੇ ਆਉਂਦੇ ਆ ਜੀ। ਤੇ ਅੱਜ ਆਪਾਂ ਆਏ ਆ ਭਾਈ ਹੁਣੀ ਆਪਣੇ ਗੁਰਸੇਵਕ ਭਾਈ, ਬਹੁਤ ਜ਼ਿਆਦਾ ਪਿਆਰ ਦਿੱਤਾ ਇਹਨੇ, ਬਹੁਤ ਜ਼ਿਆਦਾ ਇੱਜ਼ਤ ਮਾਣ ਕੀਤਾ ਜੀ ਆਪਣਾ। ਠੀਕ ਹੈ ਜੀ, ਆਇਆਂ ਦਾ।
ਆ ਜੀ ਗੋਲਡਨ ਕਬੂਤਰ ਜੀ।
ਠੀਕ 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 ਹੈ।
ਹਾਂਜੀ, ਇਹ ਮੋਹਰਾਂ ਦੇ ਖਰੀਦਿਆ ਸੀ। ਆ ਮਾਦੀ ਲਾਈ ਇਹਦੇ।
ਅੱਛਾ ਜੀ, ਲਓ ਜੀ, ਆਹ ਜਿਹੜਾ ਨਰ ਆ ਜੀ, ਗੋਲਡਨ ਨਰ ਕਹਿੰਦੇ ਭਾਈ ਹੁਣੀ, ਇਹਨਾਂ ਜਿਹੜਾ ਮੋਹਰਾਂ ਦੇ ਆਇਆ ਸੀ ਕਬੂਤਰ।
ਹਾਂਜੀ। ਹਾਂ, ਤੇ ਆਹ ਮਾਦੀ। ਹਾਂ,
ਵੇਖ ਲਓ ਜੀ ਨਰ ਦਾ ਕਿੱਡਾ ਤਗੜਾ ਵਾ।
ਤੇ ਖੱਟੇ ਮੋਢਿਆਂ ਕਬੂਤਰ।
ਠੀਕ ਹੈ ਜੀ, ਤੇ ਲਓ ਜੀ ਆਹ ਮਾਦੀ ਦਾ।
ਹਾਂਜੀ। ਆ ਇਹਦੇ ਛੋਟੀ ਜਿਹੀ ਬੱਚਿਆਂ ਵਾਲੀ ਵਾਸ਼ਲ ਵੀ ਇਹਦੇ ਪਈ ਸੀ।
ਠੀਕ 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 ਠੀਕ। ਆਹ ਪੇਅਰ ਜੀ।
ਠੀਕ, ਚਲੋ ਜੀ।
ਆ ਨਾ ਇੱਕ ਹੀ ਡੱਬ ਵਾਲਾ ਕਬੂਤਰ ਖਰੀਦਿਆ ਤਿੰਨ ਹਜ਼ਾਰ।
ਅੱਛਾ ਜੀ।
ਅਜੇ ਰੰਗ ਵੀ ਕਲਰ ਮੋਹਰਾਂ ਵੀ ਲੱਗੀਆਂ।
ਲਓ ਜੀ, ਲਓ ਜੀ ਭਾਈ ਨੇ ਐਤਕੀ ਆਇਆ ਸੀ ਜੇ ਤੇ ਤਿੰਨ ਹਜ਼ਾਰ ਦਾ ਕਬੂਤਰ ਭਾਈ ਨੇ ਆਪ ਖਰੀਦਿਆ ਜੀ।
ਹਾਂ।
ਠੀਕ ਹੈ ਜੀ, ਤਿੰਨ ਹਜ਼ਾਰ ਰੁਪਏ ਦਾ।
ਹਾਂਜੀ।
ਤੇ ਮੋਹਰਾਂ ਸ਼ਾਇਦ ਹੋਣ ਤੇ ਤੁਹਾਨੂੰ ਆਪਾਂ ਕਨਫਰਮ ਕਰਾ ਦਿੰਦੇ ਹਾਂ।
ਆ ਵੀ ਅਜੇ ਮਾੜੀ ਮਾੜੀ।
ਲਓ ਜੀ, ਆਹ ਫਿੱਕੀ ਜੀ ਹੈਗੀ ਹੈ ਮੋਹਰ ਇਸ ਟਾਈਮ, ਜੇ ਕਲੀਅਰ ਹੋ ਸਕਦਾ ਨਾ ਉਹ 'ਚ ਆਵੇ।
ਠੀਕ ਹੈ ਜੀ। ਨਹੀਂ ਨਹੀਂ, ਹਾਂਜੀ, ਕਲੀਅਰ ਓਕੇ।
ਠੀਕ ਹੈ, ਲਓ ਜੀ ਆਹ ਭਾਈ।
ਹਾਂਜੀ।
ਆ ਜੀ ਜੀਰਾ ਪਾਕਿਸਤਾਨ ਦਾ ਕਬੂਤਰ।
ਅੱਛਾ ਆਹ ਜੀ, ਠੀਕ ਹੈ।
ਹਾਂ,
ਲਓ ਜੀ, ਆਹ ਇੱਕ
ਖੱਟੀਆਂ ਪਲਕਾਂ।
ਜੀਰਾ ਕਬੂਤਰ ਜੀ, ਤੇ ਇਹਨਾਂ ਨੇ ਭਾਈ ਇਹਨਾਂ ਨੇ ਫੜਿਆ ਇੱਕ ਭਾਈ ਲਿਆਂਦਾ, ਮੁੱਲ ਲਿਆ ਜੀ।
ਨਹੀਂ, ਮੁੱਲ ਲਿਆ।
ਲਓ ਜੀ, ਇਹ ਵੀ ਮੁੱਲ ਹੀ ਲਿਆ ਭਾਈ ਇਹਨਾਂ ਨੇ।
ਹਾਂ।
ਹਲੋ ਪਰ ਦਾ ਸ਼ੌਂਕ ਕਰ ਲਓ। ਤੇ ਹਾਂ ਜੀ, ਠੀਕ ਹੈ ਜੀ। ਹਾਂਜੀ ਭਾਈ,
ਆ ਵੀ ਪਾਕਿਸਤਾਨੀ ਕਬੂਤਰ ਲਿਆ ਸੀ, ਕਾਲਾ ਕਬੂਤਰ।
ਅੱਛਾ ਜੀ।
ਠੀਕ ਠੀਕ ਠੀਕ
ਇਹ ਵੀ ਜੀਰਾ ਜੀ ਤੇ ਨਾਰੀ ਅੱਖ ਦਾ।
ਠੀਕ ਠੀਕ
ਠੀਕ ਠੀਕ।
ਆ।
ਇਹ ਵੀ ਭਾਈ ਪਾਰ ਦੀ ਹੈ ਕਿ ਘਰੋਂ?
ਲੱਗ
ਨਹੀਂ, ਘਰ ਦੀ ਪੱਠੀ।
ਇਹ ਘਰ ਦੀ ਪੱਠੀ ਹੈ, ਠੀਕ ਹੈ।
ਹਾਂ।
ਲਓ ਜੀ, ਮੈਂ ਸ਼ੌਂਕ ਕਰਾਈਏ ਭਰਾਵਾਂ ਨੂੰ। ਹਾਂ ਜੀ, ਕਰਦੇ। ਹਾਂਜੀ ਭਾਈ।
ਆ ਗੋਲਡਨ ਜੋੜਾ ਹੀ ਪਾਰਦਾ ਜੀ।
ਅੱਛਾ ਜੀ,
ਠੀਕ ਹੈ ਜੀ।
ਨਰ ਮਾਦੀ।
ਠੀਕ ਠੀਕ।
ਅੱਛਾ ਜੀ। ਆ ਨਰ ਜੇ।
ਹਾਂ ਮੋ ਹਾਂ, ਮੋਹਰਾਂ ਦੇ ਦੋਵੇਂ ਮੋਹਰਾਂ ਦੇ।
ਲਓ ਜੀ, ਆ ਨਰ ਜੇ, ਦੋਵੇਂ ਮੋਹਰਾਂ ਤੇ ਲਏ ਜੇ। ਲਓ ਜੀ ਭਾਈ ਨਾ ਦੋਵਾਂ ਕਬੂਤਰ ਆ ਜਿਹੜੇ ਜੋੜਾ ਵਾ, ਇਹ ਮੋਹਰਾਂ ਤੇ ਲਏ ਸੀ ਜੇ।
ਹਾਂਜੀ। ਹਾਂ,
ਠੀਕ ਹੈ ਜੀ, ਆ ਲਓ ਜੀ, ਬਹੁਤ ਵਧੀਆ ਫਰਕ ਹੁੰਦਾ ਏ।
ਅਜੇ ਮਾਦੀ ਤੇ ਅਜੇ ਵੀ ਉਦੋਂ ਦੀ ਕੜੀ ਪਈ।
ਅੱਛਾ, ਉਦੋਂ ਦੀ ਗੱਟੀ ਪਈ ਆ, ਤੁਹਾਨੂੰ ਮਾਦੀ ਦੇ ਗੱਟੀ ਦਿਖਾਉਂਦੇ ਆ ਜੀ ਭਾਈ।
ਠੀਕ। ਚਲੋ ਓਕੇ, ਛੱਡ ਦੇ ਮਾਦੀ ਫੜ।
ਲਓ ਜੀ, ਆਹ ਮਾਦੀ ਜੇ, ਤੇ ਇਹ ਮਾਦੀ ਜਿਹੜੀ ਮੋਹਰਾਂ ਦੇ ਭਾਈ ਨਾਲ ਖਰੀਦੀ ਸੀ। ਪਹਿਲਾਂ ਅੱਖ ਦਾ ਹੀ ਸ਼ੌਂਕ ਕਰਾਉਂਦੇ ਸਾਰੇ ਭਰਾਵਾਂ ਨੂੰ। ਠੀਕ ਹੈ ਜੀ, ਗੋਲਡਨ ਮਾਦੀ ਵੀ ਬਹੁਤ ਘੈਂਟ ਮਾਦੀ ਹੈ। ਲਓ ਜੀ, ਆਓ ਆ ਲਓ ਜੀ, ਲਓ ਜੀ, ਆਹ ਕੱਟੀ ਉਦੋਂ ਦੀ ਪਈ ਜੇ। ਠੀਕ ਹੈ ਜੀ।
ਓਕੇ।
ਆ ਵੀ ਛੀਨਾ ਕਬੂਤਰ ਪਾਰ ਦਾ ਸੀ।
ਅੱਛਾ ਜੀ।
ਅੱਛਾ ਜੀ।
ਇਹਦੇ ਬੱਦਲਾਂ ਦੇ ਵਿੱਚ ਆਏ, ਇਹਦੇ ਮੋਹਰ ਨਹੀਂ ਸੀ ਲੱਗੀ, ਰੰਗ
ਅੱਛਾ ਜੀ,
ਠੀਕ ਠੀਕ।
ਲੱਗੇ ਤੇ
ਹਾਂਜੀ।
ਆ ਪੱਕੀ ਗੱਟੀ ਦਾ ਜੇ
ਕਿਸੇ ਨੇ ਫੜਿਆ ਹੱਥੋਂ ਲਿਆ। ਹਾਂਜੀ
ਇਹ ਰੁਕ ਜਾਓ ਜੀ, ਉੱਦਾਂ ਇਹਦਾ ਉਨੱਤੀ ਨੰਬਰ
ਕਬੂਤਰ ਜੇ, ਠੀਕ ਹੈ ਜੀ।
ਹਾਂਜੀ।
ਤੇ
ਇਹਦੇ ਮੋਢਿਆਂ ਦੇ ਨਾ।
ਉਨੱਤੀ ਨੰਬਰ ਤੇ ਇਹ ਲਿਖਿਆ ਜੀ ਜੀ ਤੇ ਇਹਦੇ ਮੋਢਿਆਂ ਤੇ ਉਸ ਟਾਈਮ ਕਲਰ ਲੱਗਾ ਸੀ ਤੇ ਹਨੇਰ ਦੇ ਵਿੱਚ ਆਇਆ ਸੀ।
ਹਾਂਜੀ ਹਾਂਜੀ
ਠੀਕ ਹੈ, ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਆ ਲਓ ਜੀ।
ਓਕੇ।
ਓਕੇ, ਆ ਲਓ ਜੀ ਪਰ।
ਓਕੇ। ਇਹ ਇਹਦੇ ਨਾਲ ਮਾਦੀ ਲੱਗੀ ਜਿਹੜੀ ਉਹ ਜੇ?
ਹਾਂਜੀ।
ਠੀਕ।
ਆਹ ਫੀਮੇਲ ਜਿਹੜੀ ਲੱਗੀ ਇਹਦੇ ਨਾਲ, ਇਹਦਾ ਤੁਹਾਨੂੰ ਸ਼ੌਂਕ ਕਰਾਉਂਦੇ।
ਹਾਂ, ਬੱਚਿਆਂ ਦੇ
ਓਕੇ ਜੀ।
ਵਾਲਿਆਂ ਚੋਂ ਜੇ ਲਾਲ ਅੱਖਾਂ ਦੇ।
ਇਹ ਆਪਣੇ ਘਰੋਂ ਹੀ ਜੇ?
ਹਾਂਜੀ।
ਹਾਂਜੀ, ਚਲੋ ਠੀਕ।
ਆਹ ਵੀ ਡੱਬ ਵਾਲਾ, ਇਹ ਵੱਡੇ ਉਸ ਕਬੂਤਰ ਦੇ ਪੱਠਾ
ਲਓ ਜੀ, ਇਹਨਾਂ ਦੇ ਵੱਡੇ ਜੋੜੇ ਦਾ ਹੀ ਜਿਹੜਾ ਵਾ, ਠੀਕ ਹੈ ਜੀ, ਉਹਦਾ ਹੀ ਪੱਠਾ ਜੀ, ਘਰ ਦਾ ਹੀ।
ਪੱਠਾ ਹੈ। ਹਾਂਜੀ। ਹਾਂ, ਤੇ ਪੱਠੀ ਵੀ ਕਰਦੀ।
ਪੱਠੀ ਵੀ ਕਰਦੀ ਏ
ਅੱਛਾ ਜੀ, ਠੀਕ।
ਉਸੇ ਜੋੜੇ ਦੀ। ਰੁਕ ਜਾਓ, ਰੁਕ ਜਾਓ ਬਾਈ।
ਇਹ ਇਹ ਪੱਠੀ ਜੇ?
ਹਾਂਜੀ, ਤੇ ਆਹ ਨਰ।
ਲਓ ਜੀ, ਪਰ ਦਾ ਸ਼ੌਂਕ ਕਰ ਲਓ ਮੇਰੇ ਭਰਾ, ਪਰ ਬਹੁਤ ਹੀ ਜ਼ਿਆਦਾ ਲਾਜਵਾਬ ਲੱਗਾ ਜੀ ਇਹਨੂੰ ਕਬੂਤਰ ਨੂੰ।
ਠੀਕ ਜੀ।
ਤੇ ਜਿਹੜੇ ਤੇ ਆਪਣੇ ਨਵੇਂ ਆ, ਉਹਨਾਂ ਦੇ ਭਰਾਵਾਂ ਨੂੰ ਜ਼ਰੂਰ ਉਹ ਸ਼ੌਂਕ ਕਰਨ, ਤੇ ਜਿਨ੍ਹਾਂ ਨੂੰ ਪਤਾ ਵਾ ਤੇ ਉਹਨਾਂ ਨੂੰ ਤੇ ਚਲੋ ਪਤਾ ਹੀ ਹੈ ਜੀ। ਲਓ ਜੀ, ਆ ਪੰਜੇ ਜੀ, ਆ ਜੀ, ਆ ਲਓ ਜੀ, ਮਾਦੀ ਆਈ ਹੈ, ਕਿਆ ਹੀ ਬਾਤਾਂ, ਮਾਦੀ ਆਈ ਜੀ ਇਹ ਵੀ।
ਓਕੇ।
ਠੀਕ ਹੈ,
ਓਕੇ।
ਠੀਕ ਹੈ।
ਓਕੇ।
ਹਾਂਜੀ ਭਾਈ।
ਆ ਵੀ ਤਾਂਬੇ ਰੰਗਾ ਕਬੂਤਰ ਪਾਕਿਸਤਾਨੋਂ ਆਇਆ ਸੀ।
ਹਾਂਜੀ।
ਇਹਦੇ ਰੰਗ ਲੱਗੇ ਦੋ ਬੰਨੇ ਤੇ ਹਿੱਕ ਤੇ ਗਾਜਰੀ ਰੰਗ ਲੱਗਾ ਸੀ ਤੇ ਕੱਛ ਤੇ ਹਰਿਆ ਜਿਹਾ ਲੱਗਾ ਸੀ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ। ਇਹ ਮੱਕੀ ਪਾ।
ਇਹ ਵੀ ਬੜਾ ਜ਼ੋਰ ਲਾ ਕੇ ਡਿੱਗਾ ਪਾਕਿਸਤਾਨ ਦਾ ਤੇ ਕੜੀ ਇਹਦੇ ਪਈ।
ਹਾਂਜੀ ਹਾਂਜੀ। ਠੀਕ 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 ਹੈ।
ਵੇਖੋ ਕਲਰ ਇਹੋ ਜਿਹਾ ਤੇ ਕਦੀ ਆਇਆ ਵੀ।
ਲਓ ਜੀ, ਇਹ ਵੀ ਪਾਰ ਦਾ ਕਬੂਤਰ ਆਇਆ ਸੀ ਜੇ, ਤੇ ਇਹ ਦੇਸੀ ਆ, ਇੰਡੀਅਨ ਲਾਖਾ ਮੱਕੀ ਕਬੂਤਰ ਆ।
ਹਾਂ ਹਾਂਜੀ, ਦੇਸੀ ਕਬੂਤਰ ਹੈ।
ਠੀਕ ਹੈ ਜੀ। ਤੇ ਜਿਹੜੇ ਰੰਗ ਰੁੰਗ ਭਾਈ ਨਹੀਂ ਕਹਿੰਦੇ ਲੱਗੇ ਸੀ, ਆਹ ਪੁੱਛ ਵੇਖ ਲਓ ਇਹਦੀ, ਬਿਲਕੁਲ ਹੀ ਦੇਸੀ ਆ ਕਬੂਤਰ ਆ, ਸਲੇਟੀ ਆ। ਲਓ ਜੀ, ਇਹਦੀ ਅੱਖ ਦਾ ਤੁਹਾਨੂੰ ਸ਼ੌਂਕ ਕਰਾਉਂਦੇ।
ਓਕੇ।
ਹਾਂ।
ਓਕੇ। ਠੀਕ।